ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਹੈ। ਗਗਨ ਚੌਕ ਦੇ ਨੇੜੇ ਇੱਕ ਹੋਟਲ ਹੈ। ਹੋਟਲ ਦੇ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ। ਪੁਲਿਸ ਨੂੰ ਸੂਚਨਾ ਮਿਲੀ, ਪੁਲਿਸ ਵੱਲੋਂ ਖਬਰ ਲਿਖੇ ਦਾ ਤੱਕ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਸੰਪਰਕ ਕਰਦੇ ਪੁਲਿਸ ਵੱਲੋਂ ਇਸ ਸੰਬੰਧੀ ਖੁੱਲ੍ਹ ਕੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ ਗਿਆ। ਦੱਸਿਆ ਜਾਂਦਾ ਹੈ ਕਿ rajpura ਦੇ ਨੇੜੇ ਪਿੰਡ ਦਾ ਇੱਕ ਨੌਜਵਾਨ, ਲਗਭਗ 22-23 ਸਾਲ ਜਿਹਦੀ ਉਮਰ ਹੈ, ਗਗਨ ਚੌਕ ਦੇ ਨੇੜੇ ਇੱਕ ਹੋਟਲ ਦੇ ਵਿੱਚ ਬੀਤੇ ਦਿਨ ਠਹਿਰਿਆ ਸੀ। ਬੀਤੇ ਦਿਨ ਠਹਿਰਿਆ ਸੀ ਤੇ ਰਾਤ ਦੀ ਰਾਤ ਵੇਲੇ ਜਦੋਂ ਹੋਟਲ ਵਿੱਚ ਠਹਿਰਿਆ ਤਾਂ ਕਿਹਾ 24 ਘੰਟੇ ਬਾਅਦ ਉਹਨੂੰ ਚੈੱਕ ਆਊਟ ਕਰਨਾ ਸੀ। ਹੋਟਲ ਵਾਲੇ ਰਾਤ ਨੂੰ ਲਗਭਗ ਅੱਧੀ ਰਾਤ ਵੇਲੇ ਉਹਦੇ ਜਦੋਂ ਹਾਲਤ ਦੇਖੀ ਵੀ ਮਾੜੀ ਹਾਲਤ ਹੈ, ਗੰਭੀਰ ਹਾਲਤ ਹੈ, ਤਾਂ ਉਹਨੂੰ ਇਲਾਜ ਲਈ ਹਸਪਤਾਲ ਲੈ ਗਏ। ਦੱਸਿਆ ਜਾਂਦਾ ਕਿ ਉੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ। ਦੋਸਤੋ, ਇਸ ਸ਼ੱਕੀ ਮੌਤ ਨੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦਿੱਤੇ ਕਿ ਆਖਰ ਉਸ ਨੌਜਵਾਨ ਦੀ ਮੌਤ ਦੀ ਅਸਲੀ ਵਜ੍ਹਾ ਕੀ ਹੈ, ਕਿਉਂਕਿ ਪਰਿਵਾਰ ਵੱਲੋਂ ਇਸ ਨੂੰ ਲੈ ਕੇ ਫਿਲਹਾਲ ਕਈ ਤਰ੍ਹਾਂ ਦੇ ਆਰੋਪ, ਗੰਭੀਰ ਆਰੋਪ ਇੱਕ ਮਹਿਲਾ ਨੂੰ ਲੈ ਕੇ ਲਾਏ ਜਾ ਰਹੇ ਨੇ। ਜਦ ਕਿ ਪੁਲਿਸ ਦਾ ਜਦੋਂ ਇਸ ਸੰਬੰਧੀ ਪੁਲਿਸ ਨਾਲ ਸੰਪਰਕ ਕੀਤਾ ਗਿਆ ਤਾਂ ਪੁਲਿਸ ਨੇ ਇਸ ਸੰਬੰਧੀ ਫਿਲਹਾਲ ਕੁਝ ਵੀ ਦੱਸਣ ਤੋਂ ਮਨਾ ਕਰਤਾ। ਇਤਨਾ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਸ਼ੁਰੂ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾਵੇਗਾ। ਦੋਸਤੋ, ਜਿੱਦਾਂ ਹੀ ਇਸ ਮਾਮਲੇ ਸੰਬੰਧੀ ਪੁਲਿਸ ਵੱਲੋਂ ਤੱਥ ਪੇਸ਼ ਕੀਤੇ ਜਾਣਗੇ, ਪੁਲਿਸ ਵੱਲੋਂ ਜਿਹੜੀ ਜਾਂਚ ਦੇ ਜਿਹੜੀ ਸਿਰੇ ਤੇ ਪਹੁੰਚ ਕੇ ਜੋ ਵੀ ਗੱਲ ਦੱਸੀ ਜਾਵੇਗੀ, ਉਹ ਵੀ ਦਰਸ਼ਕਾਂ ਅੱਗੇ ਜ਼ਰੂਰ ਰੱਖੀ ਜਾਵੇਗੀ। ਦੋਸਤੋ, ਫਿਲਹਾਲ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।